ਮੇਰੇ ਬੱਚੇ ਨੂੰ ਅੱਜ ਗਏ ਨੂੰ ਚਾਰ ਦਿਨ ਹੋ ਗਏ ਜੀ। ਸ਼ੁੱਕਰਵਾਰ ਦਾ ਗਿਆ ਹੋਇਆ, ਅੱਜ ਚੌਥਾ ਦਿਨ ਹੋ ਗਿਆ ਉਹਨੂੰ ਗਏ ਨੂੰ। ਜਿਹੜਾ ਲਾਪਤਾ ਹੋਇਆ ਮੇਰਾ ਬੱਚਾ ਸ਼ਨੀਵਾਰ ਇਹ ਛ- ਸਾਢੇ ਕੁ ਤਿੰਨ ਚਾਰ ਵਜੇ ਦਾ ਲਾਪਤਾ ਹੈ ਜੀ। ਲੇਕਿਨ ਇਹਨਾਂ ਨੇ ਸਾਨੂੰ ਫੋਨ ਛੇ ਸਵਾ ਛੇ ਕੀਤਾ ਇਹਨਾਂ ਨੇ ਇਹਦੇ ਪਾਪਾ ਨੂੰ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ, ਗੁੰਮ ਹੋ ਗਿਆ। ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਹਾ ਵਾ ਜੀ, ਨਾ ਮੈਨੂੰ ਨਾ ਇਹਦੇ ਪਾਪਾ ਨੂੰ। ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਬੱਚੇ ਨਦੀ ਵਿੱਚ ਨਹਾਉਣ ਗਏ ਤੇ ਕਿ ਇਸ ਤਰ੍ਹਾਂ ਕਰਕੇ ਉਹ ਡੁੱਬੇ ਆ। ਪੰਜ ਬੱਚੇ ਗਿਰੇ ਤੇ ਤਿੰਨ ਕੱਢ ਲਏ, ਦੋ ਕੱਢੇ ਨਹੀਂ। ਫਿਰ ਕਹਿੰਦੇ ਅਸੀਂ ਗੋਤਾਖੋਰ ਦੋ ਪਾਏ ਤੇ ਇੱਕ ਗੋਤਾਖੋਰ ਗਿਆ, ਉਹਦੀ ਲੱਤ ਤੇ ਚੋਟ ਲੱਗ ਗਈ ਤਾਂ ਨਹੀਂ ਵੜਿਆ। ਦੂਜਾ ਗਿਆ, ਉਹਦੀ ਬੈਲਟ ਟੁੱਟ ਗਈ। ਜੇ ਬੈਲਟ ਟੁੱਟ ਗਈ ਤਾਂ ਹੋਰ ਗੋਤੇਖੋਰ ਵਾੜ ਲੈਂਦੇ ਤਾਂ ਉਹ ਵੀ ਬੱਚੇ ਕੱਢੇ ਜਾਣੇ ਚਾਹੀਦੇ ਤੇ ਜੀ। ਜਿਹੜੇ ਵੀਹ ਬੰਦੇ ਨਾਲ ਦੇ, ਉਹਨਾਂ ਨੇ ਕੋਈ ਸਹਾਇਤਾ ਨਹੀਂ ਦਿੱਤੀ ਜੀ। ਜਿਹੜੇ ਉੱਥੇ ਬੱਚਿਆਂ ਦੇ ਕੱਪੜੇ ਵੀ ਕੱਲ੍ਹ ਦੇ ਪਾਪਾ ਨੇ ਚੱਕੇ, ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜੀ। ਜਿਹੜੀ ਸੰਗਤ ਨਾਲ ਲੈ ਕੇ ਗਈ ਸੀ ਮੇਰੇ ਬੱਚੇ, ਉਹ ਮੇਰੇ ਬੱਚੇ ਦੇ ਕੱਪੜੇ ਤੱਕ ਨਹੀਂ ਚੱਕੇ ਜੀ। ਜਦ ਉੱਥੇ ਦੀ ਕੋਈ ਪ੍ਰਸ਼ਾਸਨ ਸਾਡੇ ਨਾਲ ਕੋਈ ਵੀ ਸਾਥ ਨਹੀਂ ਦੇ ਰਹੀ। ਇਸਕੇ ਪਾਪਾ, ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਆ, ਉਸਕੇ ਪਾਪਾ ਵਿਚਾਰੇ ਇੰਨੇ ਪਰੇਸ਼ਾਨ ਹੋ ਰਹੇ। ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਹੋਇਆ, ਲੇਕਿਨ ਬੱਚੇ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਪਤਾ ਲੱਗ ਰਿਹਾ। ਸਾਰੇ ਪਾਸੇ ਫੋਟੋਆਂ ਲੈ ਲੈ ਜਾ ਕੇ ਪੁੱਛ ਰਹੇ ਨੇ, ਕਿਸੇ ਨੇ ਕੋਈ ਬੱਚਾ ਦੇਖਿਆ? ਕਹਿੰਦੇ ਨਾ ਜੀ। ਸਾਰੀ ਝੁੱਗੀਆਂ ਸਾਰਾ ਕੁਝ ਛਾਣ ਲਿਆ ਉੱਥੇ ਦੀ ਪ੍ਰਸ਼ੰਸਾ, ਲੇਕਿਨ ਸਾਡੇ ਨਾਲ ਕੋਈ ਖੜੀ ਨਹੀਂ ਹੋ ਰਹੀ। ਸਾਰੇ ਕਹੀ ਜਾ ਰਹੇ ਨੇ ਜੀ ਇਲੈਕਸ਼ਨ ਹੈ ਜੀ, ਇਲੈਕਸ਼ਨ ਹੈ, ਇਲੈਕਸ਼ਨ ਹੈ, ਬਸ ਹੋਰ ਕੁਝ ਨਹੀਂ। ਬਸ ਹੱਥ ਜੋੜ ਕੇ ਹੀ ਬੇਨਤੀ ਹੈ, ਜਿਸ ਨੂੰ ਵੀ ਇਹ ਦੋ ਬੱਚੇ ਮਿਲ ਰਹੇ ਨੇ, ਸਾਨੂੰ ਜਿਹੜਾ ਨੰਬਰ ਕੰਟੈਕਟ ਨੰਬਰ ਦਿੱਤਾ ਹੋਇਆ ਉਸ ਤੇ ਸਾਨੂੰ ਇਤਲਾਹ ਦਿੱਤੀ ਜਾਵੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ, ਬਹੁਤ ਬਹੁਤ। ਪਤਾ ਨਹੀਂ ਮੇਰੇ ਬੱਚੇ ਕੀ ਹਾਲ ਦੇ ਵਿੱਚ ਨੇ।
ਕਾਰਤਿਕ ਕਿ- ਕਿੰਨਵੀਂ ਚ ਪੜਦਾ ਸੀਗਾ?
ਕੁਝ ਕਹੇ। ਮੇਰਾ ਬੱਚਾ ਦਸਵੀਂ ਚ ਪੜ੍ਹਦਾ ਤਾ ਜੀ, ਉਹ ਦੂਜਾ ਬੱਚਾ ਨੌਵੀਂ ਚ। ਦੋਨੋਂ ਹਮ ਉਮਰ ਦੇ ਹੀ ਹੈ ਜੀ। ਦੋਨੋਂ ਬੱਚੇ ਠੀਕ ਠਾਕ ਆਪਣੀ ਮਾਂ ਦੇ ਕੋਲ ਆ ਜਾਂਦੇ।
ਗੱਲ ਕਰੀਏ ਲੈ ਕੇ ਜਾਂਦੇ ਆ ਤੋਂ ਤੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ ਚੋਂ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ।
ਉਹ ਦੋਨੋਂ ਬੱਚਿਆਂ ਦੇ ਨਹੀਂ ਮਾਂ-ਬਾਪ ਗਏ ਜੀ, ਨਾ ਮੇਰੇ ਕਾਰਤਿਕ ਜਿਹੜਾ ਬੱਚਾ, ਮੈਂ ਨਾ ਇਧਰੋਂ ਕੋਈ ਉਹਨਾਂ ਦੇ ਮਾਂ-ਬਾਪ, ਨਾ ਕੋਈ ਬੜਾ ਗਿਆ, ਨਾ ਉਹ ਦੂਸਰੇ ਬੱਚੇ ਦੇ ਕੋਈ ਮਾਂ-ਬਾਪ ਮਾਂ-ਬਾਪ ਨਹੀਂ ਗਏ। ਘੱਟੋ ਘੱਟ ਇਹ ਦੋ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਸੀ ਜੀ। ਇਹ ਦੋਨੋਂ ਬੱਚਿਆਂ ਦੀ ਤਾਂ ਜ਼ਿੰਮੇਵਾਰੀ ਬੱਸ ਵਾਲਿਆਂ ਨੂੰ ਚੰਗੇ ਤਰੀਕੇ ਤੇ ਲੈਣੀ ਸੀ।
ਕੌਣ ਲੈ ਕੇ ਗਿਆ ਸੀਗਾ ਬੱਸ?
ਬਸ ਜੀ ਚਮਨ ਡਾਕਟਰ ਜੀ ਕਹਿੰਦੇ ਆ ਜੀ ਲੈ ਕੇ ਗਏ ਤੇ ਕੇਦਾਰਨਾਥ ਮੰਦਿਰ ਤੋਂ ਗਏ ਸੀ ਜੀ।
ਉਹਦੀ ਜ਼ਿੰਮੇਵਾਰੀ ਬਣਦੀ ਸੀ।
ਬੰ- ਬੰਦੀ ਦਾ ਜਾਂ ਛ- ਛੱਡ ਕੇ ਉਹਨਾਂ ਦੇ ਹਵਾਲੇ ਆਏ ਆ ਜੀ, ਜਾਂ ਉਹਨਾਂ ਨੇ ਰੋਕ ਦੇਣਾ ਚਾਹੀਦਾ ਤਾਂ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ, ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ ਬੜੇ ਛੋਟੇ ਜਾਂ ਕੋਈ ਤਰੀਕਾ ਰੱਖਦੇ ਜੀ, ਕੋਈ ਬੱਚਿਆਂ ਨਾਲ ਬੜੇ ਰੱਖਦੇ ਕਿ ਨਵਾਨ ਧਵਾਨ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜਦੇ ਜੀ। ਇਹ ਨਹੀਂ ਸਮਝ ਆਏ ਬੱਚਿਆਂ ਨੂੰ ਇਵੇਂ ਕਿਉਂ ਭੇਜਿਆ ਗਿਆ ਮੈਨੂੰ।
ਜੇ ਗੱਲ ਜ਼ਿੰਮੇਵਾਰੀ ਦੀ ਕਰੀ ਜਾਵੇ, ਕਿਉਂਕਿ ਬੱਚੇ ਅਹ, ਤੁਸੀਂ ਦੱਸ ਰਹੇ ਹੋ ਚਮਨ ਡਾਕਟਰ ਦੇ ਸਹਾਰੇ ਤੁਹਾਨੇ ਭੇਜੇ ਸੀ, ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬਣਦੀ ਸੀ? ਕਿਉਂਕਿ ਉਹਦੇ ਸਿਰ ਤੇ ਗਏ ਸੀਗੇ ਬੱਚੇ। ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ, ਉਹਨਾਂ ਲਈ ਵੀ ਇਸ ਤਰ੍ਹਾਂ ਹੀ ਵਰਤਾਵਾ ਕਰਦਾ।
ਉਹ ਵੀ ਆਪਣੇ ਬੱਚੇ ਲੈ ਕੇ ਗਏ ਆ ਜੀ, ਉਹਨਾਂ ਦਾ ਭਾਈ ਸਾਰੇ ਨੇ, ਸਭ ਦੇ ਆਪਣੇ ਆਪਣੇ ਬੱਚੇ ਗਏ ਆ।
ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆ ਜੀ, ਸੁਰੱਖਿਅਤ ਲੈ ਕੇ ਆਏ। ਸਾਡੇ ਦੋਨੋਂ ਬੱਚੇ ਮਾਂ ਬਿਨਾਂ ਮਾਂ ਬਾਪ ਤੋਂ ਗਏ ਤੇ ਦੋਨੋਂ ਬੱਚੇ ਨਹੀਂ ਮਿਲ ਰਹੇ ਜੀ। ਇਹ ਨਹੀਂ ਕਹਿ ਰਹੀ, ਚਮਨ ਡਾਕਟਰ ਵੀ ਕਰ ਤਾਂ ਰਹੇ ਨੇ ਜੀ, ਲੇਕਿਨ ਉਹਨਾਂ ਨੇ ਉਸ ਦਿਨ ਥੋੜੀ ਜ਼ਿਆਦਾ ਜ਼ਿੰਮੇਵਾਰੀ ਲਗਾਣੀ ਸੀ ਜੀ, ਜਿਸ ਦਿਨ ਉੱਥੇ ਉਹਨਾਂ ਦੇ ਨਾਲ ਕੋਈ ਨਹੀਂ ਦਾ ਬੱਚਿਆਂ ਦੇ। ਉਸ ਟਾਈਮ ਹੋਰ ਥੋੜੀ ਜਿਹੀ ਦਿਖਾਉਂਦੇ, ਕੋਈ ਹੋਰ ਪੁਲਿਸ ਛੱਡਦੇ, ਗੋਤਾਖੋਰ ਛੱਡਦੇ, ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿ ਆਪ ਪਤਾ ਬੱਚੇ ਮਿਲ ਹੀ ਜਾਂਦੇ ਜੀ।
ਚੁੱਪ ਕਰ ਜਾਓ ਇੱਕ ਮਿੰਟ।
ਇਹ ਤਾਂ ਇਹਦੇ ਪਾਪਾ ਕੱਲ ਦੇ ਗਏ ਆ ਜੀ, ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਕਰ ਰਹੇ ਆ ਜੀ।
ਪ੍ਰਸ਼ਾਸਨ ਅੱਗੇ
ਪਰ ਉਹਨਾਂ ਨਾਲ ਜਿਹੜੀ ਪ੍ਰਸ਼ੰਸਾ ਹੈ ਜੀ, ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਉਹਨਾਂ ਦਾ।
ਪ੍ਰਸ਼ਾਸਨ
ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜੀ ਉਹਨਾਂ ਦਾ। ਬਸ ਇਹ ਕਹੀ ਜਾ ਰਹੇ ਨੇ।
ਜਿਹੜੇ ਫੈ- ਜਿਹੜੀ ਫੈਮਲੀਆਂ ਨਾਲ ਗਈਆਂ ਸੀਗੀ, ਉਹਨਾਂ ਨਾਲ ਕੋਈ ਗੱਲ ਹੋਈ ਹੈ ਤੁਹਾਡੀ?
ਨਾ ਜੀ, ਸਾਡੇ ਕੋਲ ਕਿਸੇ ਦਾ ਨੰਬਰ ਹੀ ਨਹੀਂ। ਬੱਸ ਆ ਗਈ ਜੀ ਉਹਨਾਂ ਦੀ, ਬੱਸ ਪਹੁੰਚ ਗਈ ਜੀ, ਕੱਲ ਭੇਜਤੀ ਉਹਨਾਂ ਨੇ ਬੱਸ। ਆਪ ਤਾਂ ਦੋ ਚਾਰ ਜਿਹੜੇ ਰਹੇ ਆ ਜੀ ਉੱਥੇ ਹੈਗੇ ਨੇ ਉਹਨਾਂ ਕੋਲ, ਬੱਸ ਵਾਲੇ ਤਾਂ ਸਾਰੇ ਬੰਦੇ ਭੇਜਦੇ ਜੀ।
ਜਿਨ੍ਹਾਂ ਦਾ ਨਾਮ ਡਾਕਟਰ ਚਮਨ ਦੱਸਿਆ ਜਾ ਰਿਹਾ ਕਿ ਉਹ ਵੀ ਉੱਥੇ ਹੀ ਹੈ ਜੀ ਹਾਲ
ਉਹ ਉਹਨਾਂ ਦੇ ਨਾਲ ਹੀ ਹੈ ਜੀ ਅਜੇ। ਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹਿ ਰਿਹਾ ਥਾ ਆਂਟੀ, ਜਿਹਨੇ ਜ਼ਿਆਦਾ ਜਿੱਦ ਕਰੀ ਦੀ, ਉਹ ਆ ਗਿਆ ਜੀ। ਉਹ ਉਹ ਡੁੱਬਣ ਤੋਂ ਬਚ ਗਿਆ ਜੀ। ਉਹ ਬਾਅਦ ਚ, ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਢਣਾ ਚਾਹੀਦਾ ਤਾ ਨਾ। ਇਹ ਤਾਂ ਬਾਅਦ ਚ ਕਹਿੰਦੇ ਗਿਰੇ ਦੇ, ਪ- ਬਾਅਦ ਚ ਵਾਲੇ ਕੱਢ ਲਏ, ਪਹਿਲੇ ਵਾਲੇ ਕੱਢੇ ਨਹੀਂ। ਕਿ ਜਿਹੜੇ ਵੀਹ ਬੰਦੇ ਤੇ ਉਹ ਅੱਖਾਂ ਅੱਖਾਂ ਵਿੱਚ ਹੀ ਹੋਈਆਂ ਸੀ, ਉਹ ਤਾਂ ਘੱਟੋ ਘੱਟ ਕਹਿ ਹੀ ਸਕਦੇ ਤੇ ਕਿ ਦੋ ਬੰ- ਦੋ ਬੱਚੇ ਹੋਰ ਨੇ ਜੀ। ਸਾਰੀ ਪੂਰੀ ਟੋਟਲ ਬੱਸ ਵਿੱਚ ਛੇ ਬੱਚੇ ਦੇ, ਛੇ ਬੱਚਿਆਂ ਦੇ ਵਿੱਚੋਂ ਇਹ ਦੋ ਬੱਚੇ ਬਿਨਾਂ ਮਾਂ-ਬਾਪ ਤੋਂ ਗਏ ਤੇ ਬਸ ਇਹੀ ਬੱਚਿਆਂ ਦਾ ਧਿਆਨ ਨਹੀਂ ਹੋਇਆ ਜੀ ਪੂਰੀ ਤਰ੍ਹਾਂ।